SarDarni Voice 2.5 YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਪਾਕਿਟ-ਮਾਰ। ਉਹ ਬਹੁਤ ਚਿਰ ਤੋਂ ਔਰਤ ਦਾ ਪਿੱਛਾ ਕਰ ਰਿਹਾ ਸੀ, ਜਿਸ ਨੇ ਹੱਥ 'ਚ ਨੀਲਾ ਪਰਸ ਫੜਿਆ ਹੋਇਆ ਸੀ। ਉਹ ਦੋਵੇਂ ਲਾਲ ਕਿਲ੍ਹੇ ਤੋਂ ਹੌਲੀ-ਹੌਲੀ ਟੁਰਦੇ ਹੋਏ ਫੁਹਾਰਾ ਚੌਕ ਤੱਕ ਪਹੁੰਚ ਗਏ ਸਨ। ਬਹੁਤ ਅਜੀਬ ਸੁਭਾਅ ਦੀ ਸੀ ਉਹ ਔਰਤ। ਤੁਰਦੀ ਹੋਈ ਐਵੇਂ ਕਿਸੇ ਪਟਰੀ ਵਾਲੇ ਕੋਲ ਖਲੋ ਜਾਂਦੀ। ਉਹ ਉਸ ਦੀਆਂ ਇੱਕ-ਦੋ ਕਮੀਜ਼ਾਂ ਉਲਟ-ਪੁਲਟ ਕਰਦੀ, ਫੇਰ ਬਿਨਾਂ ਕੁਝ ਖਰੀਦਿਆਂ ਅੱਗੇ ਚੱਲ ਪੈਂਦੀ। ਔਰਤ ਦੇ ਖਲੋਤਿਆਂ ਉਸ ਦੇ ਪੈਰ ਵੀ ਰੁਕ ਜਾਂਦੇ। ਉਹ ਗਰਦਨ ਘੁਮਾ ਕੇ ਇੰਜ ਇੱਧਰ-ਉੱਧਰ ਵੇਖਣ ਲੱਗ ਜਾਂਦਾ, ਜਿਵੇਂ ਕਿਸੇ ਦੀ ਉਡੀਕ ਕਰ ਰਿਹਾ ਹੋਵੇ। ਸਿਰ ਨੂੰ ਘੁਮਾਉਂਦਿਆਂ ਵੀ ਉਸ ਦੀਆਂ ਅੱਖਾਂ ਔਰਤ ਦੇ ਹੱਥ ਵਿੱਚ ਫੜੇ ਪਰਸ 'ਚੋਂ ਆਰ-ਪਾਰ ਲੰਘਦੀਆਂ ਰਹਿੰਦੀਆਂ। ਉਹ ਉਸ ਅੰਦਰ ਪਏ ਮਾਲ ਨੂੰ ਅੱਖਾਂ ਰਾਹੀਂ ਤੋਲਣ-ਪਰਖਣ ਲੱਗਦਾ। ਹਰ ਵਾਰੀ ਪਰਸ ਉਸ ਨੂੰ ਬਹੁਤ ਭਾਰੀ ਦਿਸਦਾ, ਪਰ ਚਾਹੁੰਦਿਆਂ ਵੀ ਉਸ ਨੂੰ ਖੋਹਣ ਦਾ ਠੀਕ ਦਾਅ ਨਾ ਲੱਗਦਾ। ਉਸ ਨੇ ਆਪਣੀ ਉਮਰ ਦੇ 16 ਵਿੱਚੋਂ 11 ਸਾਲ ਇਸੇ ਪੇਸ਼ੇ ਵਿੱਚ ਲੰਘਾਏ ਸਨ। ਉਹ ਮਸਾਂ ਹੀ 7-8 ਦਿਨਾਂ ਦਾ ਸੀ, ਜਦੋਂ ਕੋਈ ਉਸ ਨੂੰ ਦਿੱਲੀ ਦੀ ਪਟਰੀ 'ਤੇ ਲਾਵਾਰਿਸ ਛੱਡ ਗਿਆ ਸੀ। ਅਜੇ ਉਹ ਮਸਾਂ 5 ਵਰ੍ਹਿਆਂ ਦਾ ਹੋਇਆ ਸੀ, ਜਦੋਂ ਉਸਦਾ ਉਸਤਾਦ ਜੀ ਨੇ ਉਸ ਨੂੰ ਜੇਬਾਂ ਕੱਟਣ ਲਾ ਦਿੱਤਾ। ਇਹਨਾਂ 11 ਸਾਲਾਂ ਤੋਂ ਉਸ ਨੇ ਕਿਤਨੀਆਂ ਹੀ ਜੇਬਾਂ ਮਾਰੀਆਂ, ਬਹੁਤ ਸਾਰੀਆਂ ਔਰਤਾਂ ਦੀਆਂ ਜੰਜੀਰੀਆਂ ਖਿੱਚੀਆਂ, ਕਈਆਂ ਦੀਆਂ ਘੜੀਆਂ ਉਤਾਰੀਆਂ, ਪਤਾ ਨਹੀਂ ਕਿੰਨੀਆਂ ਔਰਤਾਂ ਦੇ ਪਰਸ ਖੋਹੇ, ਪਰ ਮਜਾਲ ਐ ਕਿਸੇ ਦੇ ਹੱਥ ਲੱਗਿਆ ਹੋਵੇ। ਉਹ ਇਸ ਪੇਸ਼ੇ ਵਿੱਚ ਪੂਰਾ ਮਾਸਟਰ ਸੀ। ਪਾਕਿਟ ਮਾਰਨ ਵਾਲੇ ਦੀ ਸ਼ਕਲ ਵੇਖ ਕੇ ਹੀ ਅੰਦਾਜ਼ਾ ਲਾ ਲੈਂਦਾ ਸੀ ਕਿ ਉਹ ਕਿਤਨਾ ਮਾਲਦਾਰ ਹੋਵੇਗਾ, ਉਸ ਦੀ ਪਾਕਟ ਵਿੱਚ ਕਿਤਨਾ ਮਾਲ ਹੈ। ਉਹ ਅੱਜ ਜਿਸ ਔਰਤ ਦਾ ਪਿੱਛਾ ਕਰ ਰਿਹਾ ਸੀ, ਉਹ ਵੀ ਉਸ ਨੂੰ ਬਹੁਤ ਪੈਸੇ ਵਾਲੀ ਲੱਗ ਰਹੀ ਸੀ, ਜਿਵੇਂ ਉਸ ਨੇ ਪਰਸ ਵਿੱਚ ਵੜ ਕੇ ਸਭ ਕੁਝ ਤਾੜ ਲਿਆ ਹੋਵੇ। ਉਹ ਕਿੰਨੇ ਚਿਰ ਦਾ ਪਰਸ ਖੋਹਣ ਦਾ ਯਤਨ ਕਰ ਰਿਹਾ ਸੀ, ਪਰ ਜੇ ਇਹ ਪਰਸ ਅੱਜ ਕਿਸੇ ਤਰੀਕੇ ਨਾਲ ਹੱਥ ਲੱਗ ਜਾਏ ਤਾਂ! ਔਰਤ ਦਾ ਪਿੱਛਾ ਕਰਦਾ ਉਹ ਵਾਰ-ਵਾਰ ਇਹੋ ਸੋਚਣ ਲੱਗਦਾ, ਪਰ ਕੋਸ਼ਿਸ਼ ਕੀਤਿਆਂ ਵੀ ਉਸ ਕੋਲੋਂ ਪਰਸ ਨਹੀਂ ਖੋਹਿਆ ਜਾਂਦਾ। ਉਹ ਚਾਂਦਨੀ ਚੌਕ ਨਾਲ ਲੱਗਦੀਆਂ ਸਾਰੀਆਂ ਗਲੀਆਂ ਅਤੇ ਕਟਰਿਆਂ ਬਾਰੇ ਚੰਗੀ ਤਰ੍ਹਾਂ ਜਾਣਦਾ ਸੀ। ਉਸ ਨੂੰ ਪਤਾ ਸੀ ਕਿ ਕਿਸੇ ਦੀ ਚੀਜ਼ ਖੋਹ ਕਿਹੜੇ ਰਾਹੋਂ ਨੱਸਣਾ ਹੈ, ਤਾਂ ਜੋ ਉਹ ਕਿਸੇ ਦੇ ਹੱਥ ਨਾ ਲੱਗੇ। ਫਿਰ ਉਹ ਔਰਤ ਬੇਧਿਆਨੀ ਟੁਰਦੀ ਹੋਈ ਫੁਹਾਰਾ ਚੌਕ ਪਾਰ ਕਰ ਗਈ। ਉਹ ਇੱਕ ਕਟਰੇ ਕੋਲ ਪਹੁੰਚ ਪਟਰੀ ਵਾਲੇ ਵੱਲ ਝੁਕ ਨਕਲੀ ਹਾਰ ਵੇਖਣ ਲੱਗੀ ਤਾਂ ਉਸ ਦਾ ਦਾਅ ਲੱਗ ਗਿਆ। ਉਹ ਝਪਟ ਮਾਰ ਕੇ ਪਰਸ ਖੋਹ ਇੱਕ ਗਲੀ ਵਿੱਚ ਵੜ ਤੇਜ਼-ਤੇਜ਼ ਨੱਸਣ ਲੱਗਾ। "ਚੋਰ, ਚੋਰ, ਚੋਰ!" ਅਜਿਹੀਆਂ ਕਿੰਨੀਆਂ ਹੀ ਆਵਾਜ਼ਾਂ ਉਸ ਨੂੰ ਸੁਣਾਈ ਦਿੱਤੀਆਂ, ਜਿਹੜੀਆਂ ਪਰਸ ਖੁੱਸਦਿਆਂ ਔਰਤ ਦੇ ਸੰਘ ਵਿੱਚੋਂ ਬਾਹਰ ਨਿਕਲੀਆਂ।
ਉਸ ਨੂੰ ਇਸ ਤਰ੍ਹਾਂ ਲੱਗਾ ਜਿਵੇਂ ਚੋਰ, ਚੋਰ, ਫੜੋ, ਫੜੋ ਕਹਿੰਦੇ ਬਹੁਤ ਸਾਰੇ ਬੰਦੇ ਉਸ ਦੇ ਪਿੱਛੇ ਨੱਸ ਰਹੇ ਹੋਣ। ਸੱਚਮੁੱਚ ਉਹਨਾਂ ਦੇ ਪੈਰਾਂ ਦੀ ਦਗੜ-ਦਗੜ ਦੀ ਆਵਾਜ਼ ਉਸ ਦੇ ਕੰਨੀਂ ਪੈ ਗਈ। ਉਹ ਤੰਗ ਗਲੀਆਂ ਵਿੱਚੋਂ ਵਾਹੋ-ਦਾਹੀ ਨੱਸਦਾ ਜਾ ਰਿਹਾ ਸੀ। ਉਂਝ ਹੀ ਨੱਸਦਿਆਂ ਉਸ ਨੇ ਪਰਸ ਖੋਲ੍ਹ ਵੇਖਿਆ। ਉਸ ਵਿੱਚ ਸੌ-ਸੌ ਦੇ ਨੋਟਾਂ ਦੀਆਂ ਥੱਦੀਆਂ ਸਨ। ਐਨੀ ਮੋਟੀ ਰਕਮ ਉਸ ਨੇ ਪਹਿਲੀ ਵਾਰ ਵੇਖੀ ਸੀ। "ਇਹ ਸਾਰੇ ਮੇਰੇ ਨੇ," ਇਹ ਸੋਚਦਿਆਂ ਉਸ ਦੇ ਪੈਰਾਂ ਵਿੱਚ ਹੋਰ ਤੇਜ਼ੀ ਆ ਗਈ। ਉਹ ਕਟਰੇ ਰਾਹੀਂ ਗਲੀਆਂ ਪਾਰ ਕਰਦਾ ਜਾ ਰਿਹਾ ਸੀ। ਚੋਰ, ਚੋਰ ਤੇ ਫੜੋ, ਫੜੋ ਦੀਆਂ ਆਵਾਜ਼ਾਂ ਅਜੇ ਵੀ ਉਸ ਦਾ ਪਿੱਛਾ ਕਰ ਰਹੀਆਂ ਸਨ। ਫਿਰ ਨੱਸਦਿਆਂ ਇੱਕ ਅਜਿਹੀ ਗਲੀ ਵਿੱਚ ਵੜ ਗਿਆ, ਜਿੱਥੋਂ ਉਹ ਅੱਜ ਤੱਕ ਕਿਸੇ ਦੀ ਪਕੜ ਵਿੱਚ ਨਹੀਂ ਸੀ ਆਇਆ। ਇਹ ਗਲੀ ਬਹੁਤ ਘੁੰਮਣ-ਘੇਰੀਆਂ ਵਾਲੀ ਸੀ। ਉਹ ਕਿਸੇ ਵੀ ਰਾਹ ਵਿੱਚ ਲੋਪ ਹੋ ਸਕਦਾ ਸੀ। ਉਸ ਨੂੰ ਪਤਾ ਸੀ, ਉਸ ਦੇ ਸਾਫ਼ ਬਚ ਕੇ ਲੰਘ ਜਾਣ ਦਾ ਆਖ਼ਰੀ ਪੜਾਅ ਆ ਗਿਆ ਸੀ। ਪਰ ਇਹ ਕੀ? ਉਸ ਨੇ ਨੱਸਦਿਆਂ ਦੂਰੋਂ ਗਲੀ ਬੰਦ ਦੇਖੀ। ਕਿਸੇ ਦੀ ਕੁੜੀ ਦਾ ਵਿਆਹ ਸੀ। ਵਿਆਹ ਵਾਲਿਆਂ ਸ਼ਮਿਆਨੇ ਤੇ ਕਨਾਤਾਂ ਨਾਲ ਸਾਰੀ ਗਲੀ ਰੋਕ ਰੱਖੀ ਸੀ। ਉਸ ਨੇ ਬਹੁਤ ਕੋਸ਼ਿਸ਼ ਕੀਤੀ ਕਿ ਕਨਾਤਾਂ ਫਾੜ ਕੇ ਲੰਘ ਜਾਵੇ, ਪਰ ਅਜਿਹਾ ਨਹੀਂ ਹੋਇਆ। ਅਸਲ ਵਿੱਚ ਉਸ ਨੂੰ ਇੰਨਾ ਵਕਤ ਨਹੀਂ ਸੀ ਮਿਲਿਆ। ਪਿੱਛੋਂ ਨੱਸੀ ਆਉਂਦੀ ਭੀੜ ਨੇ ਉਸ ਨੂੰ ਦਬੋਚ ਲਿਆ। ਉਸ 'ਤੇ ਕਿੰਨੇ ਹੀ ਮੁੱਕੇ ਮੀਂਹ ਵਾਂਗ ਵਰ੍ਹਨ ਲੱਗੇ। "ਮਾਰੋ ਇਸ ਨੂੰ!" ਕਈ ਆਵਾਜ਼ਾਂ ਭੀੜ ਵਿੱਚੋਂ ਇਕੱਠੀਆਂ ਗੂੰਜੀਆਂ। ਉਹ ਲੋਕਾਂ 'ਚ ਘਿਰਿਆ ਕੁੱਟ ਖਾ ਰਿਹਾ ਸੀ। "ਓਏ ਰੁਕੋ ਨਾ!" ਇੰਨੇ ਵਿੱਚ ਦੋ ਸਿਪਾਹੀ ਕਿਤੋਂ ਆ। ਇਹ ਕਹਿੰਦੇ ਤੇ ਡੰਡੇ ਲਹਿਰਾਉਂਦੇ ਭੀੜ ਵੱਲ ਵਧੇ। ਕੁਟਾਪਾ ਚਾੜ੍ਹਦੀ ਭੀੜ ਦੇ ਹੱਥ ਰੁਕ ਗਏ। ਉਹਨਾਂ ਸਾਹਮਣੇ ਉਹ ਦੋ ਸਿਪਾਹੀ ਖੜ੍ਹੇ ਸਨ, ਜਿਹੜੇ ਵਿਆਹ ਵਾਲਿਆਂ ਨੇ ਸਕਿਉਰਟੀ ਲਈ ਥਾਣੇ ਤੋਂ ਸੱਦੇ ਸਨ। "ਇਹ ਔਰਤ ਦਾ ਪਰਸ ਖੋਹ ਕੇ ਨੱਸਿਆ ਸੀ," ਭੀੜ ਵਿੱਚੋਂ ਇੱਕ ਪੁਰਸ਼ ਦੀ ਆਵਾਜ਼ ਆਈ ਸੀ, ਜਿਹੜਾ ਹੱਥ ਵਿੱਚ ਫੜਿਆ ਪਰਸ ਉੱਚਾ ਕਰਕੇ ਔਰਤ ਵੱਲ ਇਸ਼ਾਰਾ ਕਰ ਰਿਹਾ ਸੀ। "ਲੈ ਚੱਲਦੇ ਹਾਂ ਇਸ ਨੂੰ ਥਾਣੇ, ਠੀਕ ਕਰਵਾ ਦੇਵਾਂਗੇ," ਉਹਨਾਂ ਦੋਵਾਂ ਵਿੱਚੋਂ ਇੱਕ ਸਿਪਾਹੀ ਉਸ ਬੰਦੇ ਹੱਥੋਂ ਪਰਸ ਫੜਦਾ ਬੋਲਿਆ। ਇਸ ਆਵਾਜ਼ ਦੇ ਨਾਲ ਹੀ ਤਿੰਨ-ਚਾਰ ਹੱਥਾਂ ਨੇ ਪਾਕਿਟ-ਮਾਰ ਦੀਆਂ ਬਾਹਾਂ ਕਾਬੂ ਕਰ ਲਈਆਂ। ਫਿਰ ਕਿਸੇ ਨੇ ਇੱਕ ਸਖ਼ਤ ਹੱਥ ਉਸ ਦੀ ਗਿੱਚੀ 'ਤੇ ਚਲਾ ਗਿਆ। ਗਰਦਨ 'ਤੇ ਪਏ ਸਖ਼ਤ ਹੱਥ ਕਾਰਨ ਉਸ ਦਾ ਸਾਹ ਘੁੱਟ ਰਿਹਾ ਸੀ। ਲੋਕੀਂ ਅਜੇ ਵੀ ਰੁਕ-ਰੁਕ ਕੇ ਉਸ 'ਤੇ ਮੁੱਕਿਆਂ ਦਾ ਵਾਰ ਕਰ ਰਹੇ ਸਨ। ਫਿਰ ਪਤਾ ਨਹੀਂ ਭੀੜ ਵਿੱਚੋਂ ਕਿਸ ਦਾ ਇੱਕ ਤੇਜ਼ ਹੱਥ ਉਸ ਦੇ ਨੱਕ 'ਤੇ ਵੱਜਾ। ਨੱਕ ਵਿੱਚੋਂ ਤੁਪਕਾ-ਤੁਪਕਾ ਕਰਕੇ ਲਹੂ ਉਸ ਦੇ ਕੁੜਤੇ 'ਤੇ ਡਿੱਗਣ ਲੱਗਾ।
ਪਰ ਉਹ ਉਸ ਨੂੰ ਪੂੰਝ ਨਹੀਂ ਸੀ ਪਾ ਰਿਹਾ, ਕਿਉਂਕਿ ਉਸ ਦੀਆਂ ਦੋਵੇਂ ਬਾਹਾਂ ਲੋਕਾਂ ਨੇ ਕੱਸ ਕੇ ਫੜੀਆਂ ਹੋਈਆਂ ਸਨ। ਲੋਕੀਂ ਉਸ ਨੂੰ ਖਿੱਚਦੇ ਹੋਏ ਥਾਣੇ ਵੱਲ ਟੁਰ ਪਏ। ਥਾਣੇ ਪਹੁੰਚਣ ਤੀਕ ਤਮਾਸ਼ਬੀਨਾਂ ਦਾ ਇੱਕ ਵੱਡਾ ਹਜੂਮ ਉਸ ਪਿੱਛੇ ਜੁੜ ਗਿਆ ਸੀ। ਉਹਨਾਂ ਨਾਲ ਪਰਸ ਵਾਲੀ ਉਹ ਔਰਤ ਵੀ ਸੀ। "ਕੀ ਹੋਇਆ?" ਰੌਲਾ ਸੁਣ ਕੇ ਥਾਣੇ ਵਿੱਚੋਂ ਐਸ.ਐਚ.ਓ. ਬਾਹਰ ਨਿਕਲਿਆ ਤੇ ਭੀੜ ਵੱਲ ਵੇਖਦਿਆਂ ਉਸ ਨੇ ਕੁਰੱਖਤ ਆਵਾਜ਼ ਨਾਲ ਪੁੱਛਿਆ। "ਇਹ ਪਾਕਿਟ-ਮਾਰ ਹੈ। ਇਸ ਨੇ ਔਰਤ ਦਾ ਪਰਸ ਖੋਹਿਆ।" ਇਸ ਵਾਰੀ ਭੀੜ ਵਿੱਚੋਂ ਕਈ ਆਵਾਜ਼ਾਂ ਇਕੱਠੀਆਂ ਗੂੰਜੀਆਂ, ਜਿਹੜੀਆਂ ਪਰਸ ਵਾਲੀ ਔਰਤ ਵੱਲ ਇਸ਼ਾਰਾ ਕਰ ਰਹੀਆਂ ਸਨ। "ਹੂੰ, ਹੁਣੇ ਬੰਦ ਕਰਦਾਂ ਇਸ ਨੂੰ।" ਸਿਪਾਹੀ ਦੇ ਹੱਥੋਂ ਪਰਸ ਫੜਦਿਆਂ ਐਸ.ਐਚ.ਓ. ਨੇ ਮੁੱਛਾਂ 'ਤੇ ਹੱਥ ਫੇਰਦਿਆਂ ਕਿਹਾ। ਇਸ ਤੋਂ ਪਹਿਲਾਂ ਕਿ ਭੀੜ ਕੁਝ ਹੋਰ ਕਹੇ, ਉਹ ਆਪੇ ਬੋਲਣ ਲੱਗਾ, "ਸ਼ਾਇਦ ਤੁਹਾਨੂੰ ਪਤਾ ਨਹੀਂ, ਮੈਂ ਇਸ ਇਲਾਕੇ ਵਿੱਚ ਪਿਛਲੇ ਹਫ਼ਤੇ ਹੀ ਨਵਾਂ ਬਦਲ ਕੇ ਆਇਆ ਹਾਂ, ਪਰ ਸ਼ਹਿਰ ਵਿੱਚ ਮੈਂ ਨਵਾਂ ਨਹੀਂ। ਇਸ ਸ਼ਹਿਰ ਦੇ ਜਿੰਨੇ ਵੀ ਬਦਮਾਸ਼ ਤੇ ਪਾਕਿਟ-ਮਾਰ ਨੇ, ਸਭ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਤੁਸੀਂ ਫ਼ਿਕਰ ਨਾ ਕਰੋ, ਜੇ ਮੈਂ ਅਜਿਹੇ ਪਾਕਿਟ-ਮਾਰਾਂ ਕੋਲੋਂ ਤੁਹਾਡਾ ਏਰੀਆ ਨਾ ਛੁਡਾ ਦਿੱਤਾ ਤਾਂ ਮੇਰਾ ਨਾਂ ਵੀ ਭੀਮਾ ਚੌਧਰੀ ਨਹੀਂ। ਲੈ ਬੀਬੀ, ਸੰਭਾਲ ਆਪਣਾ ਪਰਸ। ਇਸ ਦੀ ਤਾਂ ਮੈਂ ਚਮੜੀ ਖਿੱਚ ਲਵਾਂਗਾ। ਭਾਵੇਂ ਤੂੰ ਕੱਲ੍ਹ ਆ ਕੇ ਇਸ ਦੀਆਂ ਸਾਰੀਆਂ ਹੱਡੀਆਂ ਇਕੱਠੀਆਂ ਕਰ ਲਵੀਂ।" ਔਰਤ ਨੂੰ ਪਰਸ ਫੜਾਉਂਦੇ ਐਸ.ਐਚ.ਓ. ਨੇ ਜ਼ਹਿਰ ਭਰੀਆਂ ਅੱਖਾਂ ਨਾਲ ਪਾਕਿਟ-ਮਾਰ ਨੂੰ ਘੂਰਿਆ। ਭੀੜ ਦੇ ਚਿਹਰੇ 'ਤੇ ਗੁਲਾਬ ਖਿੜ ਉੱਠਿਆ। ਸਾਰੇ ਖੁਸ਼ ਸਨ। ਉਹ ਪਾਕਿਟ-ਮਾਰ ਨੂੰ ਉਸ ਥਾਂ ਛੱਡ ਬਾਹਰ ਵੱਲ ਟੁਰ ਪਏ। ਐਸ.ਐਚ.ਓ. ਨੇ ਅਜੇ ਗੱਲ ਮੁਕਾਈ ਸੀ ਕਿ ਪਰਸ ਵਾਲੀ ਔਰਤ ਜ਼ੋਰ-ਜ਼ੋਰ ਦੀ ਚੀਕਣ ਲੱਗੀ। ਉਸ ਦੀ ਆਵਾਜ਼ ਸੁਣ ਲੋਕਾਂ ਦੇ ਥਾਣਿਓਂ ਬਾਹਰ ਜਾਂਦੇ ਕਦਮ ਮੁੜ ਅੰਦਰ ਨੂੰ ਪਰਤ ਪਏ। "ਕੀ ਹੋਇਆ ਬੀਬੀ?" ਐਸ.ਐਚ.ਓ. ਨੇ ਬਰਾਂਡੇ 'ਚ ਖਲੋਤਿਆਂ ਹਲੀਮੀ ਨਾਲ ਉਸ ਔਰਤ ਨੂੰ ਪੁੱਛਿਆ। "ਮੇਰੇ ਪਰਸ ਵਿੱਚ ਤਾਂ 15,000 ਰੁਪਏ ਸਨ, ਜਿਹੜੇ ਮੈਂ ਅੱਜ ਹੀ ਬੈਂਕੋਂ ਕਢਵਾਏ ਸਨ। ਪਰ ਹੁਣ ਤਾਂ ਇਸ ਵਿੱਚ ਇੱਕ ਵੀ ਪੈਸਾ ਨਹੀਂ। ਹਾਏ, ਮੈਂ ਤਾਂ ਲੁੱਟੀ ਗਈ, ਮੇਰੇ ਪੈਸੇ!" ਐਸ.ਐਚ.ਓ. ਨੇ ਇੱਕ ਵਾਰੀ ਗੁੱਸੇ ਭਰੀਆਂ ਨਜ਼ਰਾਂ ਨਾਲ ਪਾਕਿਟ-ਮਾਰ ਵੱਲ ਵੇਖਿਆ, ਜਿਹੜਾ ਅਜੇ ਤੱਕ ਵੀ ਨੱਕ 'ਚੋਂ ਵਗਦੇ ਲਹੂ ਨੂੰ ਕੁੜਤੇ ਦੀ ਸੱਜੀ ਬਾਂਹ ਨਾਲ ਪੂੰਝ ਰਿਹਾ ਸੀ। ਉਸੇ ਤਰ੍ਹਾਂ ਭਰਿਆ-ਪੀਤਾ ਐਸ.ਐਚ.ਓ. ਥਾਣੇ ਅੰਦਰੋਂ ਬੈਂਤ ਚੁੱਕ ਲਿਆਇਆ ਅਤੇ ਗਾਲ੍ਹਾਂ ਕੱਢਦਾ ਮੁੰਡੇ 'ਤੇ ਟੁੱਟ ਪਿਆ। "ਦੱਸ ਓਏ, ਕਿੱਥੇ ਛੁਪਾਏ ਨੇ ਉਹ 15,000 ਰੁਪਏ? ਮੈਂ ਤਾਂ..." ਸਾਰੀ ਭੀੜ ਬਿਨਾਂ ਅੱਖ ਝਪਕਿਆਂ ਐਸ.ਐਚ.ਓ. ਨੂੰ ਵੇਖ ਰਹੀ ਸੀ, ਜਿਹੜਾ ਬੈਂਤ ਘੁਮਾਉਂਦਾ ਇੰਜ ਜਾਪਦਾ ਸੀ ਜਿਵੇਂ ਨੱਚ ਰਿਹਾ ਹੋਵੇ। ਉਹ ਗਾਲ੍ਹਾਂ ਕੱਢਦਾ ਰਿਹਾ ਸੀ, ਪਰ ਭੀੜ ਵਿੱਚੋਂ ਇੱਕ ਪਾਸੇ ਹਟ ਕੇ ਉਹ ਦੋ ਪੁਲਿਸ ਵਾਲੇ ਵੀ ਖੜ੍ਹੇ ਸਨ, ਜਿਹੜੇ ਵਿਆਹ ਵਾਲੇ ਘਰੋਂ ਜਲੂਸ ਦੇ ਨਾਲ-ਨਾਲ ਆਏ ਸਨ।
ਉਹਨਾਂ ਵਿੱਚੋਂ ਇੱਕ ਨੇ ਬੰਦੇ ਕੋਲੋਂ ਉਸ ਔਰਤ ਦਾ ਪਰਸ ਫੜ ਲਿਆ ਸੀ, ਜਿਹੜੀ ਹੁਣ ਵੀ ਉੱਚੀ-ਉੱਚੀ ਰੋ ਰਹੀ ਸੀ। ਔਰਤ ਨੂੰ ਰੋਂਦਿਆਂ ਵੇਖ ਕੇ ਦੋਹਾਂ ਸਿਪਾਹੀਆਂ ਨੇ ਇੱਕ-ਦੂਜੇ ਦੀਆਂ ਅੱਖਾਂ ਵਿੱਚ ਵੇਖਿਆ, ਫਿਰ ਉਹਨਾਂ ਦੇ ਚਿਹਰਿਆਂ 'ਤੇ ਮੁਸਕਰਾਹਟ ਖਿੜ ਉੱਠੀ। ਬੁੱਲ੍ਹਾਂ ਦਾ ਆਕਾਰ ਫੈਲ ਚੌੜਾ ਹੋ ਗਿਆ, ਅੱਖਾਂ ਸੁੰਗੜ ਕੇ ਛੋਟੀਆਂ ਹੋ ਗਈਆਂ ਅਤੇ ਉਹਨਾਂ ਦੇ ਕੋਨਿਆਂ 'ਚ ਨਵੀਆਂ ਲਕੀਰਾਂ ਉੱਭਰ ਆਈਆਂ। ਪਰ ਉਹਨਾਂ ਵਿੱਚੋਂ ਉਹ ਸਿਪਾਹੀ ਜ਼ਿਆਦਾ ਖੁਸ਼ ਸੀ, ਜਿਸ ਨੇ ਬੰਦੇ ਦੇ ਹੱਥੋਂ ਪਰਸ ਫੜ ਕੇ ਉਸ ਵਿੱਚੋਂ ਹੁਸ਼ਿਆਰੀ ਨਾਲ ਸੌ-ਸੌ ਦੇ ਨੋਟਾਂ ਦੀਆਂ ਸਾਰੀਆਂ ਦੱਥੀਆਂ ਖਿਸਕਾ ਕੇ ਜੇਬ ਵਿੱਚ ਪਾ ਲਈਆਂ ਸਨ। ਉਸ ਨੇ ਥਾਣੇ ਪੁੱਜ ਖਾਲੀ ਪਰਸ SHO ਨੂੰ ਫੜਾ ਦਿੱਤਾ ਸੀ, ਜਿਹੜਾ ਹੁਣ ਵੀ ਨੱਚਦਾ ਹੋਇਆ ਮੁੰਡੇ 'ਤੇ ਬੈਂਤ ਵਰ੍ਹਾਉਂਦਾ ਤੇ ਆਪਣੇ ਏਰੀਏ 'ਚੋਂ ਸਾਰੇ ਪਾਕਟ-ਮਾਰਾਂ ਨੂੰ ਬਾਹਰ ਕੱਢ ਦੇਣ ਦਾ ਦਾਅਵਾ ਕਰ ਰਿਹਾ ਸੀ। Thank you. Please like, share and subscribe.